ਸਰ, ਅੱਜ ਦੇ ਟਾਈਮ ਦੇ ਵਿੱਚ ਸ਼ਿਵ ਸੈਨਾ ਦੇ ਤਾਂ ਤੁਹਾਨੂੰ ਦੇਖ ਸਕਦੇ ਹੋ ਥਾਂ ਥਾਂ ਤੇ ਟੁਕੜੀਆਂ ਬਣੀਆਂ ਹੋਈਆਂ ਔਰ ਸ਼ਿਵ ਸੈਨਾ ਦਾ ਨਾਮ ਇੰਨਾ ਕੁ ਬਦਨਾਮ ਹੋ ਚੁੱਕਾ ਹੈ, ਕਮੈਂਟਾਂ 'ਚ ਤੁਸੀਂ ਦੇਖ ਹੀ ਸਕਦੇ ਹੋ ਕੀ ਹਾਲ ਹੁੰਦਾ ਹੈ।
ਇਹਦੇ ਕਾਰਨ ਕੀ ਹੋ ਗਏ? ਜੇ ਮੈਂ 2002 ਦਾ ਇੱਕ ਇਨਸੀਡੈਂਟ ਦੱਸਾਂ ਵੀ ਉਰੇ ਕਾਂਗਰਸ ਸਰਕਾਰ ਸੀ, ਸਾਡੇ ਨਾਲ ਉਹਦੇ ਕਿਸੇ ਗੱਲ ਤੇ ਕੋਈ ਮਤਭੇਦ ਹੋ ਗਏ, ਪਰ ਮੈਂ ਮੰਨਦਾ ਵੀ ਗ੍ਰਹਿ ਚਾਲ ਹੁੰਦੇ ਆ, ਵੀ ਉਸ ਕਾਂਗਰਸ ਸਰਕਾਰ ਨੇ ਸਾਡੇ ਤੇ 12 ਮੁਕੱਦਮੇ ਪਾਏ ਸੀ।
ਪ੍ਰੋਟੈਕਸ਼ਨ ਉਹਨਾਂ ਲੋਕਾਂ ਦੀ ਲੋੜ ਹੁੰਦੀ ਹੈ ਜਿਨ੍ਹਾਂ ਨੇ ਬੰਦ ਕਮਰੇ 'ਚ ਬੈਠ ਕੇ ਭੜਕਾਊ ਬਿਆਨ ਦੇਣੇ ਹੁੰਦੇ ਆ। ਅਸੀਂ ਪੰਜਾਬ ਏਕਤਾ ਦੀ ਗੱਲ ਕਰਦੇ ਹਾਂ। ਅਸੀਂ ਕਹਿੰਦੇ ਹਾਂ ਹਿੰਦੂ ਸਿੱਖ ਅਸੀਂ ਸਾਰੇ ਭਰਾ ਹਾਂ, ਅਸੀਂ ਅਲੱਗ-ਅਲੱਗ ਨਹੀਂ ਹੈ। ਸਾਨੂੰ ਇਹ ਪਾਰਟੀਆਂ ਨੇ ਅਲੱਗ-ਅਲੱਗ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਫਿਰ ਵੀ ਇਕੱਠੇ ਹਾਂ।
ਕੋਈ ਧਰਮ, ਕੋਈ ਕੌਮ ਕਦੇ ਖਤਰੇ 'ਚ ਨਹੀਂ ਹੁੰਦੀ। ਜੇ ਕਿਸੇ ਵੇਲੇ ਉਹਨਾਂ ਤੁਸੀਂ ਸੁਣਿਆ ਹੋਣਾ ਵੀ ਪੰਥ ਖਤਰੇ 'ਚ ਆ, ਅਕਾਲੀਆਂ ਦਾ ਨਾਅਰਾ ਨਹੀਂ, ਪੰਥ ਖਤਰੇ 'ਚ ਆ। ਅਸੀਂ ਉਸ ਨਾਅਰੇ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਕਿ ਹਿੰਦੂ ਖਤਰੇ 'ਚ ਆ। ਹਿੰਦੂ ਬਿਲਕੁਲ ਖਤਰੇ 'ਚ ਨਹੀਂ, ਹਿੰਦੂ ਹਰ ਤਰ੍ਹਾਂ ਦਾ ਮੁਕਾਬਲਾ ਕਰਨ ਵਿੱਚ ਸક્ષਮ ਆ।
ਤੇ ਜਿਹੜੇ 50-60 ਲੋਕ ਨੇ ਪੰਜਾਬ ਦੇ ਵਿੱਚ, ਜਿਹੜੇ ਚਾਹੇ ਉਹ ਪੰਜਾਬ ਦੇ ਵਿੱਚ ਖਾਲਿਸਤਾਨੀ ਨੇ, ਚਾਹੇ ਸਾਡੇ ਕੋਈ ਹਿੰਦੂ ਭਰਾ ਨੇ ਜਾਂ ਕੋਈ ਇੱਦਾਂ ਦੇ ਲੋਕ ਨੇ ਜਿਹੜੇ ਆਪਸ ਦੇ ਵਿੱਚ ਸ਼ਰਾਰਤੀ ਤੱਤਵ ਨੇ, ਜਿਹੜੇ ਸਾਨੂੰ ਲੜਾਉਣ ਦੀ ਕੋਸ਼ਿਸ਼ ਕਰਦੇ ਆ, ਅਸੀਂ ਉਹਨਾਂ ਨਾਲ ਡਟ ਕੇ ਮੁਕਾਬਲਾ ਕਰਨਾ ਪਏਗਾ।
ਜਿਹੜੀ ਬਾਰ-ਬਾਰ ਤੁਸੀਂ ਦੋ ਵਾਰ ਗੱਲ ਕਹੀ, ਮੈਨੂੰ ਇਹ ਬੜੀ ਚੁਭਦੀ ਹੈ ਵੀ ਸ਼ਿਵ ਸੈਨਾ ਸੁੱਤੀ ਪਈ ਸੀ। ਸ਼ਿਵ ਸੈਨਾ ਸੁੱਤੀ ਨਹੀਂ ਪਈ ਸੀ, ਅਸੀਂ ਸਾਇਲੈਂਟ ਸੇਵਾ ਕਰਦੇ ਸੀ। ਇਸ ਕਰਕੇ
ਜਿਵੇਂ ਤੁਹਾਨੂੰ ਮੇਰਾ ਸ਼ਬਦ ਸ਼ਾਇਦ ਗਲਤ ਲੱਗਿਆ ਸੀ, ਪਰ ਮੈਂ ਦੁਬਾਰਾ ਤੋਂ ਫਿਰ ਉਹੀ ਰਿਪੀਟ ਕਰਨਾ ਚਾਹੁੰਦੀ ਹਾਂ ਕਿ ਇੰਨੇ ਟਾਈਮ ਤੋਂ ਐਕਟਿਵ ਨਹੀਂ ਸੀ ਤੁਸੀਂ, ਸੁੱਤੀ ਹੋਈ ਪਾਰਟੀ ਸੀ ਤੇ ਹੁਣ ਇੱਕਦਮ ਇਲੈਕਸ਼ਨ ਆਉਣ ਵਾਲੇ ਤਾਂ ਕਰਕੇ ਜਾਗ।
ਵਾਹਿਦ ਇੱਕੋ ਹੀ ਪਾਰਟੀ ਹੈ ਵੀ ਜਿਹੜੀ ਜੇਲ੍ਹ ਤੋਂ ਨਹੀਂ ਡਰਦੀ ਸੀ। ਕੋਈ ਇੱਕ ਐਜੀਟੇਸ਼ਨ ਸੀ ਤੇ ਜਦ ਅਸੀਂ ਉਹ ਐਜੀਟੇਸ਼ਨ ਸ਼ੁਰੂ ਕੀਤੀ ਸੀ, ਅੰਦਾਜ਼ਨ 500, 550 ਲੜਕਾ ਜੇਲ੍ਹ 'ਚ ਗਿਆ ਸੀ।
ਤੁਹਾਡੇ ਤਾਂ ਤੁਸੀਂ ਕਹਿ ਰਹੇ ਹੋ ਸ਼ਹੀਦੀਆਂ ਪਾਈਆਂ, ਪਰ ਅੱਜ ਕੱਲ੍ਹ ਦੀ ਜਿਹੜੀ ਸ਼ਿਵ ਸੈਨਾ ਹੈ, ਉਹ ਕਰਪਸ਼ਨ ਮਾਮਲੇ 'ਚ ਅੰਦਰ ਜਾ ਰਹੀ ਹੈ।
ਪਬਲਿਕ ਦੇ ਜਿਹੜੇ ਮੁੱਦੇ ਉਠਾਓ ਤਾਂ ਕਿ ਪਬਲਿਕ ਸਾਡੇ ਨਾਲ ਜੁੜੇ, ਪਬਲਿਕ ਦੇ ਵਿੱਚ ਕੰਮ ਕਰੋ, ਪਬਲਿਕ ਸਾਡੀ ਜੈ ਜੈਕਾਰ ਕਰੇ। ਆਪਣੇ ਆਪ ਨੂੰ ਸ਼ੇਰੇ ਹਿੰਦ ਜਾਂ ਸ਼ੇਰੇ ਪੰਜਾਬ ਜਾਂ ਹਿੰਦੂ ਹਿਰਦੇ ਸਮਰਾਟ ਕਹਾਉਣ ਨਾਲ ਤੁਸੀਂ ਨਹੀਂ ਬਣ ਸਕਦੇ। ਪਬਲਿਕ ਦੀ ਆਵਾਜ਼ ਹੀ ਉੱਠੇ ਕਿ ਹਾਂ, ਵਾਕਈ ਤੁਸੀਂ ਸ਼ੇਰ ਹੋ।
ਜਿਹੜੀਆਂ ਅੱਜ ਕੱਲ੍ਹ ਦੀਆਂ ਸ਼ਿਵ ਸੈਨਾ ਐਕਟਿਵ ਹੋਈਆਂ ਪਈਆਂ, ਉਹ ਦੇਖਿਆ ਜਾਵੇ ਸਿਰਫ ਧਰਨੇ ਪ੍ਰਦਰਸ਼ਨ ਕਰਦੀਆਂ ਹੈ ਔਰ ਬਿਲਕੁਲ ਕਦੀ ਰੋਡਾਂ ਤੇ ਉਹਨਾਂ ਨੇ ਪ੍ਰਦਰਸ਼ਨ ਕਰ ਲਏ, ਕਦੀ ਹਾਏ ਹਾਏ ਦੇ ਨਾਅਰੇ ਲਾ ਲਏ, ਕਦੀ ਕਾਲੇ ਕੱਪੜੇ ਲਾ, ਲੇਕਿਨ ਐਕਟਿਵ ਅਗਰ ਗੱਲ ਕੀਤੀ ਜਾਵੇ ਗਊਆਂ ਦੀ, ਖਾਸ ਕਰਕੇ ਗਊ ਮਾਸ ਦੀ, ਤੇ ਉਹ ਟਰੱਕਾਂ ਦੇ ਟਰੱਕ ਫੜੇ ਜਾਂਦੇ ਆ, ਲੇਕਿਨ ਕੰਮ ਲਈ ਕੋਈ ਵੀ ਅੱਗੇ ਨਹੀਂ ਆਉਂਦਾ। ਲੇਕਿਨ ਗੱਲਾਂ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਸ਼ਿਵ ਸੈਨਾ 'ਚ।
ਤੇ ਅਸੀਂ ਉਹਨੂੰ ਆਪਣਾ ਸਲਾਹ ਰਾਏ ਜ਼ਰੂਰ ਦਿੰਦੇ ਹਾਂ ਵੀ ਭਲਿਆ ਲੋਗਾ, ਇਹ ਕੰਮ ਕਰ, ਜੇ ਜਿਸ ਨਾਂ ਨੂੰ ਤੂੰ ਯੂਜ਼ ਕਰਦਾ ਹੈ, ਉਹਦਾ ਪੁਰਾਣਾ ਟਾਈਮ ਦੇਖ ਕੇ ਉਹਦੇ ਮੁਤਾਬਕ ਕੰਮ ਕਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅੱਜ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰੀਵਾਦੀ ਟੀਮ ਵੱਲੋਂ ਸੁਨੀਲ ਤਾਂਗੜੀ ਜੀ ਵੱਲੋਂ ਨਾਰਥ ਇੰਡੀਆ ਦੇ ਨਵੇਂ ਪ੍ਰਧਾਨ ਜੀ ਨੂੰ ਨਿਯੁਕਤ ਕੀਤਾ ਗਿਆ ਹੈ ਤੇ ਸਭ ਤੋਂ ਪਹਿਲੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਗੱਲਬਾਤ ਕਰਦੇ ਹਾਂ, ਹੋਰ ਵੀ ਸਵਾਲ ਕਰਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਸਰ, ਇੰਨੇ ਟਾਈਮ ਤੋਂ ਦੱਬੀ ਹੋਈ ਪਾਰਟੀ ਦੁਬਾਰਾ ਤੋਂ ਕਿਵੇਂ ਉੱਠ ਗਈ?
ਨਹੀਂ, ਤੁਸੀਂ ਇਹ ਗੱਲ ਗਲਤ ਕਹਿ ਰਹੇ ਹੋ ਵੀ ਦੱਬੀ ਹੋਈ ਪਾਰਟੀ। ਦੱਬੀ ਨਹੀਂ ਹੋਈ ਪਾਰਟੀ।
ਸੁੱਤੀ ਹੋਈ ਪਾਰਟੀ ਕਹਿ ਸਕਦੇ।
ਨਹੀਂ, ਵਿਚਾਰਾਂ ਦਾ ਮਤਭੇਦ ਹੋ ਸਕਦਾ ਵੀ ਜਿੰਨੀਆਂ ਸ਼ਿਵ ਸੈਨਾ ਬਣੀਆਂ, ਵਾਹਿਦ ਇੱਕੋ ਹੀ ਸ਼ਿਵ ਸੈਨਾ ਹੈ ਵੀ ਹਰ ਸਾਲ, ਕਿਉਂਕਿ ਧਾਰਮਿਕ ਵਿਚਾਰ ਹੋਣ ਦੇ ਕਾਰਨ ਅਸੀਂ ਹਰ ਸਾਲ ਗਰੀਬਾਂ ਦੀ ਮਦਦ ਕਰਦੇ ਹਾਂ। ਮੈਂ ਤੁਹਾਨੂੰ ਕੁਝ ਪੁਆਇੰਟਸ ਦੱਸ ਸਕਦਾ। ਹਰ ਸਾਲ ਅਸੀਂ 400-500 ਰਜ਼ਾਈ ਗਰੀਬ ਗੁਰਬੇ ਨੂੰ ਵੰਡਦੇ ਹਾਂ। ਜਿਸ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਦੀ ਜ਼ਰੂਰਤ ਹੈ, ਅਸੀਂ ਸਿਲਾਈ ਮਸ਼ੀਨਾਂ ਦਿੰਦੇ ਹਾਂ। ਮੈਂ ਤੁਹਾਨੂੰ ਲਾਸਟ ਈਅਰ ਦੀ ਗੱਲ ਦੱਸ ਰਿਹਾ ਵੀ 500 ਰਜਾਈ, ਸਿਲਾਈ ਮਸ਼ੀਨਾਂ ਪਲੱਸ ਬਲੱਡ ਬੈਂਕ, ਬਲੱਡ ਕੈਂਪ ਲਗਾਇਆ ਤੇ ਇੱਕ ਅਸੀਂ ਗਰੀਬ ਲੜਕੀ ਦੀ ਸ਼ਾਦੀ ਕੀਤੀ। ਤੇ ਇਹ ਸਾਡੀ ਐਕਟੀਵਿਟੀਜ਼ ਸਧਾਰਨ ਤੌਰ ਤੇ ਚੱਲਦੀਆਂ ਰਹਿੰਦੀਆਂ। ਮੈਂ ਤੁਹਾਨੂੰ ਇੱਕ ਗੱਲ ਬਾਰ-ਬਾਰ ਇੱਕ ਗੱਲ ਕਹਿ ਰਿਹਾ ਵੀ ਸਾਡੀ ਪਾਰਟੀ ਦੇ ਜਿੰਨੇ ਵੀ ਨੁਮਾਇੰਦੇ ਨੇ, ਸਾਰਿਆਂ ਦੀ ਜਿਹੜੀ ਸੋਚ ਹੈ ਉਹ ਧਾਰਮਿਕ ਹੈ। ਇਸ ਕਰਕੇ ਧਾਰਮਿਕ ਕੰਮਾਂ 'ਚ ਅਸੀਂ ਵਿਸ਼ਵਾਸ ਬਹੁਤ ਕਰਦੇ ਸੀ।
ਸਰ, ਅੱਜ ਦੇ ਟਾਈਮ ਦੇ ਵਿੱਚ ਸ਼ਿਵ ਸੈਨਾ ਦੇ ਤਾਂ ਤੁਹਾਨੂੰ ਦੇਖ ਸਕਦੇ ਹੋ ਥਾਂ ਥਾਂ ਤੇ ਟੁਕੜੀਆਂ ਬਣੀਆਂ ਹੋਈਆਂ ਔਰ ਸ਼ਿਵ ਸੈਨਾ ਦਾ ਨਾਮ ਇੰਨਾ ਕੁ ਬਦਨਾਮ ਹੋ ਚੁੱਕਾ ਹੈ, ਕਮੈਂਟਾਂ 'ਚ ਤਾਂ ਤੁਸੀਂ ਦੇਖ ਹੀ ਸਕਦੇ ਹੋ ਕੀ ਹਾਲ ਹੁੰਦਾ ਹੈ।
ਨਹੀਂ, ਇਹਦੇ ਬਾਰੇ ਤਾਂ ਮੈਂ ਇੱਕ ਗੱਲ ਕਹਾਂਗਾ ਵੀ ਜਿਹੜਾ ਪੌਦਾ ਅਸੀਂ 80-82 ਚ ਲਾਇਆ ਸੀ ਵੀ ਉਹਦੀਆਂ ਸ਼ਾਖਾਵਾਂ ਬਹੁਤ ਜ਼ਿਆਦਾ ਬਣ ਗਈਆਂ। ਜਿੱਥੇ ਤੱਕ ਤਾਂ ਤਾਲੁਕ ਹੈ, ਤੁਸੀਂ ਕਹਿ ਰਹੇ ਹੋ ਵੀ ਉਹ ਮਤਲਬ ਕੋਈ ਵਰਕ ਨਹੀਂ ਕਰਦੀਆਂ। ਸਾਰੇ ਚੰਗੇ ਵੀ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਹੁੰਦੇ, ਪਰ ਚੰਗੇ ਬੰਦੇ ਜਿਹੜਾ ਕੰਮ ਕਰਦੇ, ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ। ਔਰ ਜਿਹੜੀ ਤੁਸੀਂ, ਮੈਂ ਆਪਣੀ ਪਹਿਲਾਂ ਗੱਲ ਕਰਾਂਗਾ, ਚੰਗਿਆਂ ਦੀ ਗੱਲ ਔਰ ਸਟਰਗਲ ਦੀ ਗੱਲ, ਸ਼ਾਇਦ ਸਾਰੀਆਂ ਸ਼ਿਵ ਸੈਨਾ ਇਕੱਠੀਆਂ ਹੋ ਜਾਣ, ਐਨਾ ਸਟਰਗਲ ਨਹੀਂ ਹੋਇਆ ਹੋਊਗਾ ਤੇ ਨਾ ਐਨੀਆਂ ਤਕਲੀਫਾਂ ਲਿੱਤੀਆਂ ਹੋਣਗੀਆਂ। ਵਾਹਿਦ ਇੱਕੋ ਹੀ ਪਾਰਟੀ ਹੈ ਵੀ ਜਿਹਦੇ 50 ਆਦਮੀ ਦੇ ਆਸ-ਪਾਸ ਸਾਡੇ ਸ਼ਿਵ ਸੈਨਿਕ ਅੱਤਵਾਦੀਆਂ ਦੇ ਉੱਤੋਂ ਸ਼ਹੀਦ ਹੋਏ ਨੇ। ਵਾਹਿਦ ਇੱਕੋ ਹੀ ਪਾਰਟੀ ਹੈ ਵੀ ਜਿਹੜੀ ਜੇਲ੍ਹ ਤੋਂ ਨਹੀਂ ਡਰਦੀ ਸੀ। ਕੋਈ ਇੱਕ ਐਜੀਟੇਸ਼ਨ ਸੀ ਤੇ ਜਦ ਅਸੀਂ ਉਹ ਐਜੀਟੇਸ਼ਨ ਸ਼ੁਰੂ ਕੀਤੀ ਸੀ, ਅੰਦਾਜ਼ਨ 500, 550 ਲੜਕਾ ਜੇਲ੍ਹ 'ਚ ਗਿਆ ਸੀ।
ਸਰ, ਤੁਹਾਡੇ ਤਾਂ ਤੁਸੀਂ ਕਹਿ ਰਹੇ ਹੋ ਸ਼ਹੀਦੀਆਂ ਪਾਈਆਂ, ਪਰ ਅੱਜ ਕੱਲ੍ਹ ਦੀ ਜਿਹੜੀ ਸ਼ਿਵ ਸੈਨਾ ਹੈ, ਉਹ ਕਰਪਸ਼ਨ ਮਾਮਲੇ 'ਚ ਅੰਦਰ ਜਾ ਰਹੀ ਹੈ।
ਨਹੀਂ, ਮੈਂ ਇਹਦੇ ਬਾਰੇ ਨਹੀਂ ਕੋਈ ਬਹੁਤਾ ਕੁਝ ਕਹਾਂਗਾ ਵੀ ਜੇ ਕੋਈ ਕਰਪਟ ਹੈ।
ਸਰ, ਨਾਮ ਤਾਂ ਖਰਾਬ ਹੁੰਦਾ ਨਾ ਲੇਕਿਨ ਸ਼ਿਵ ਸੈਨਾ ਦਾ।
ਬਿਲਕੁਲ ਬਿਲਕੁਲ, ਉਹ ਅਸੀਂ ਆਪਣੀ ਹਰ ਮੁਮਕਿਨ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜਾ ਕੋਈ ਸ਼ਿਵ ਸੈਨਾ ਦੇ ਬੈਨਰ ਤੇ ਕੰਮ ਕਰਦਾ ਹੈ ਤੇ ਅਸੀਂ ਉਹਨੂੰ ਆਪਣੇ ਸਲਾਹ ਰਾਏ ਜ਼ਰੂਰ ਦਿੰਦੇ ਹਾਂ ਵੀ ਭਲਿਆ ਲੋਗਾ, ਇਹ ਕੰਮ ਕਰ, ਜੇ ਜਿਸ ਨਾਂ ਨੂੰ ਤੂੰ ਯੂਜ਼ ਕਰਦਾ ਹੈ, ਉਹਦਾ ਪੁਰਾਣਾ ਟਾਈਮ ਦੇਖ ਕੇ ਉਹਦੇ ਮੁਤਾਬਕ ਕੰਮ ਕਰ।
ਜਿਹੜੀਆਂ ਅੱਜ ਕੱਲ੍ਹ ਦੀਆਂ ਸ਼ਿਵ ਸੈਨਾ ਐਕਟਿਵ ਹੋਈਆਂ ਪਈਆਂ, ਉਹ ਦੇਖਿਆ ਜਾਵੇ ਸਿਰਫ ਧਰਨੇ ਪ੍ਰਦਰਸ਼ਨ ਕਰਦੀਆਂ ਹੈ ਔਰ ਬਿਲਕੁਲ ਕਦੀ ਰੋਡਾਂ ਤੇ ਉਹਨਾਂ ਨੇ ਪ੍ਰਦਰਸ਼ਨ ਕਰ ਲਏ, ਕਦੀ ਹਾਏ ਹਾਏ ਦੇ ਨਾਰੇ ਲਾ ਲਏ, ਕਦੀ ਕਾਲੇ ਕੱਪੜੇ ਲਾ ਲਏ। ਲੇਕਿਨ ਐਕਟਿਵ ਅਗਰ ਗੱਲ ਕੀਤੀ ਜਾਵੇ ਗਊਆਂ ਦੀ, ਖਾਸ ਕਰਕੇ ਗਊ ਮਾਸ ਦੀ, ਤੇ ਉਹ ਟਰੱਕਾਂ ਦੇ ਟਰੱਕ ਫੜੇ ਜਾਂਦੇ ਆ, ਲੇਕਿਨ ਕੰਮ ਲਈ ਕੋਈ ਵੀ ਅੱਗੇ ਨਹੀਂ ਆਉਂਦਾ। ਲੇਕਿਨ ਗੱਲਾਂ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਸ਼ਿਵ ਸੈਨਾ 'ਚ, ਤੇ ਉਹਨਾਂ ਬਾਰੇ ਵੀ ਕੁਝ ਕਰੋਗੇ ਤੁਸੀਂ?
ਨਹੀਂ, ਦੇਖੋ, ਜਿੱਥੇ ਤੱਕ ਤਾਂ ਹੈ ਸਮਾਜਿਕ ਕੰਮ, ਵੀ ਗਊ ਦੀ ਗੱਲ ਕਰਦੇ ਹਾਂ, ਇਹ ਕੰਮ ਬਹੁਤ ਵਧੀਆ ਹੈ। ਵੀ ਅਸੀਂ ਸਰਕਾਰ ਨੂੰ ਟਾਈਮ ਟੂ ਟਾਈਮ ਮਿਲਦੇ ਵੀ ਰਹਿੰਦੇ ਹਾਂ, ਵੀ ਉਹਨਾਂ ਨੂੰ ਅਪਰੋਚ ਵੀ ਕਰਦੇ ਹਾਂ ਵੀ ਜਿਹੜੇ ਗਊ ਨੂੰ ਸੰਭਾਲ ਕੀਤੀ ਜਾਵੇ, ਕਿਉਂਕਿ ਗਊ ਨੂੰ ਸੰਭਾਲ ਦਾ ਇੱਕ ਕਾਰਨ ਬਹੁਤ ਵੱਡਾ ਹੈ ਜਿਹੜਾ ਆਮ ਲੋਕ ਨਹੀਂ ਜਾਣਦੇ। ਜਦ ਲਵਾਰਸ ਗਊਆਂ ਸੜਕਾਂ ਤੇ ਫਿਰਦੀਆਂ, ਆਪਾਂ ਰੋਜ਼ ਅਖਬਾਰਾਂ 'ਚ ਵੀ ਪੜ੍ਹਦੇ ਹਾਂ ਵੀ ਕਾਰ ਦਾ ਐਕਸੀਡੈਂਟ ਹੋ ਗਿਆ ਤੇ ਦੋ ਬੱਚੇ ਮਰ ਗਏ ਜਾਂ ਤਿੰਨ ਮਰ ਗਏ। ਇਹ ਵੀ ਤਾਂ ਬਹੁਤ ਨੁਕਸਾਨਦਾਇਕ ਹੈ ਨਾ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ, ਸਰਕਾਰ ਟੈਕਸ ਲੈਂਦੀ ਹੈ, ਵੀ ਟੈਕਸ ਲੈ ਕੇ ਵੀ ਗਊਆਂ ਲਈ ਆਪਣੀਆਂ ਗਊਸ਼ਾਲਾ ਬਣਾਈਆਂ ਜਾਣ, ਵੀ ਜਿਹੜੀਆਂ ਲਵਾਰਸ ਹੈ ਸੜਕਾਂ ਤੋਂ ਫਿਰਦੀਆਂ, ਵੀ ਉਹਨਾਂ ਨੂੰ ਚੱਕ ਕੇ ਆਪਣੇ ਗਊਸ਼ਾਲਾ 'ਚ ਭੇਜਣ।
ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਐਕਟਿਵ ਹੋ ਰਹੀ ਹੈ ਕਿ ਚੋਣਾਂ ਦੇ ਵਿੱਚ ਵੀ ਐਕਟਿਵ ਹੋਏਗੀ?
ਬਿਲਕੁਲ, ਬਿਲਕੁਲ। ਮੈਂ ਤੁਹਾਨੂੰ ਦੱਸ ਰਿਹਾ ਵੀ ਪਹਿਲਾਂ ਸਾਡੀ ਜਿਹੜੀ ਵਿਚਾਰਧਾਰਾ ਤੁਹਾਨੂੰ ਮੈਂ ਦੱਸੀ ਹੈ, ਵੀ ਅੱਜ ਅਸੀਂ ਮਹਿਸੂਸ ਕਰਦੇ ਹਾਂ ਵੀ ਇਲੈਕਸ਼ਨ ਵੀ ਲੜਨਾ ਚਾਹੀਦਾ ਹੈ, ਵੀ ਲੋਕਾਂ ਨੂੰ ਅਸੀਂ ਜਾਗਰਿਤ ਕਰਾਂਗੇ ਵੀ ਸ਼ਿਵ ਸੈਨਾ ਚੰਗੇ ਕੰਮ ਕਰਦੀ ਹੈ ਤੇ ਇਹਨਾਂ ਨੂੰ ਵੋਟ ਦਿਓ। ਇਸ ਕਰਕੇ
ਜਿਵੇਂ ਤੁਹਾਨੂੰ ਮੇਰਾ ਸ਼ਬਦ ਸ਼ਾਇਦ ਗਲਤ ਲੱਗਿਆ ਸੀ, ਪਰ ਮੈਂ ਦੁਬਾਰਾ ਤੋਂ ਫਿਰ ਉਹੀ ਰਿਪੀਟ ਕਰਨਾ ਚਾਹੁੰਦੀ ਹਾਂ ਕਿ ਇੰਨੇ ਟਾਈਮ ਤੋਂ ਐਕਟਿਵ ਨਹੀਂ ਸੀ ਤੁਸੀਂ, ਸੁੱਤੀ ਹੋਈ ਪਾਰਟੀ ਸੀ, ਤੇ ਹੁਣ ਇੱਕਦਮ ਇਲੈਕਸ਼ਨ ਆਉਣ ਵਾਲੇ ਤਾਂ ਕਰਕੇ ਜਾਗ ਗਏ।
ਨਹੀਂ, ਫਿਰ ਤੁਸੀਂ ਗੱਲ ਗਲਤ ਕਹਿ ਰਹੇ ਹੋ ਵੀ ਐਕਟਿਵ ਕਿਉਂ ਨਹੀਂ ਸੀ। ਵੀ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਗੱਲ ਕਹੀ ਹੈ ਵੀ ਐਕਟਿਵ ਸੀ ਅਸੀਂ, ਧਾਰਮਿਕ ਵਿਚਾਰ ਹੋਣ ਕਰਕੇ ਅਸੀਂ ਧਰਮ ਕਰਮ ਦੇ ਕੰਮ ਕਰਦੇ ਸੀ। ਜਿੱਥੇ ਤੱਕ ਤਾਲੁਕ ਹੈ ਵੀ ਮਦਦ ਦੀ, ਵਾਹਿਦ ਇੱਕੋ ਹੀ ਸ਼ਿਵ ਸੈਨਾ ਸੀ ਵੀ ਗੁੜ ਮੰਡੀ 'ਚ 500 ਲੇਡੀਜ਼ ਨੂੰ ਹਰ ਮਹੀਨੇ ਅਸੀਂ ਰਾਸ਼ਨ ਵੰਡਦੇ ਸੀ, ਕਿਉਂਕਿ ਸਾਡਾ ਪਰਮਾਤਮਾ ਤੇ ਬਹੁਤ ਵੱਡਾ ਵਿਸ਼ਵਾਸ ਹੈ ਵੀ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਇਹਦੇ ਕਾਰਨ ਕੀ ਹੋ ਗਏ? ਜੇ ਮੈਂ 2002 ਦਾ ਇੱਕ ਇਨਸੀਡੈਂਟ ਦੱਸਾਂ ਵੀ ਉਰੇ ਕਾਂਗਰਸ ਸਰਕਾਰ ਸੀ, ਸਾਡੇ ਨਾਲ ਉਹਦੇ ਕਿਸੇ ਗੱਲ ਤੇ ਕੋਈ ਮਤਭੇਦ ਹੋ ਗਏ, ਪਰ ਮੈਂ ਮੰਨਦਾ ਵੀ ਗ੍ਰਹਿ ਚਾਲ ਹੁੰਦੇ ਆ, ਵੀ ਉਸ ਕਾਂਗਰਸ ਸਰਕਾਰ ਨੇ ਸਾਡੇ ਤੇ 12 ਮੁਕੱਦਮੇ ਪਾਏ ਸੀ। ਅੱਛਾ। 12 ਮੁਕੱਦਮੇ ਕਿਹੜੇ? ਜੇ ਤੁਹਾਨੂੰ ਕਾਨੂੰਨ ਦੀ ਨੌਲੇਜ ਹੋਵੇ, 302 ਦੇ 2, 307। ਇੱਕ ਬੜਾ ਅਹਿਮ ਮੁੱਦਾ, ਕੇਸ ਸੀ, ਤੁਹਾਨੂੰ ਯਾਦ ਹੋਊਗਾ ਵੀ 2002 ਚ ਗੁਜਰਾਤ ਦੰਗੇ ਹੋਏ ਸੀ। ਉਹ ਗੁਜਰਾਤ ਦੰਗੇ ਮੇਰੇ ਤੇ ਲੁਧਿਆਣੇ ਕੇਸ ਪਾਇਆ ਸੀ। ਅੱਛਾ। ਤੇ ਉਸ ਕੇਸਾਂ ਦੇ ਦੌਰਾਨ ਮੇਰੀ 10.5 ਮਹੀਨੇ ਦੀ ਜੇਲ੍ਹ ਸੀ। 17 ਸਾਲ ਲੱਗ ਗਏ ਕੇਸਾਂ ਚੋਂ ਨਿਕਲਦੇ ਹੋਏ। ਪਰ ਅਸੀਂ ਮੰਨਦੇ ਹਾਂ ਵੀ ਪਰਮਾਤਮਾ ਕੋਈ ਹੈਗਾ, ਵੀ ਇਸ ਕਰਕੇ ਗ੍ਰਹਿ ਚਾਲ ਹੈ। ਮੈਂ ਗ੍ਰਹਿ ਦੀ ਗੱਲ ਜੇ ਕਰਾਂ ਪ੍ਰਭੂ ਰਾਮ ਸਵੇਰੇ ਉਹਨਾਂ ਦਾ ਰਾਜ ਤਿਲਕ ਸੀ, ਸਭ ਨੂੰ ਪਤਾ ਹੈ ਨਾ, ਤੇ ਰਾਤ ਨੂੰ ਬਨਵਾਸ ਹੋ ਗਿਆ ਸੀ 14 ਸਾਲ ਦਾ। ਜੇ ਉਹਨਾਂ ਤੇ ਐਡ ਐਡੀਆਂ ਔਕੜਾਂ ਆ ਸਕਦੀਆਂ, ਐਡ ਐਡੀਆਂ ਮੁਸੀਬਤਾਂ ਆ ਸਕਦੀਆਂ, ਸਾਡੀ ਤਾਂ ਕੀ ਕਹਿੰਦੇ ਪੰਜਾਬੀ ਚ ਔਕਾਤ ਹੀ ਕੋਈ ਨਹੀਂ। ਇਸ ਕਰਕੇ ਸਾਡਾ ਮੰਨਣਾ ਹੈ ਵੀ ਉੱਪਰ ਕੋਈ ਤਾਕਤ ਹੈਗੀ ਹੈ, ਵੀ ਗ੍ਰਹਿ ਚਾਲ ਹੁੰਦੇ ਆ ਤੇ ਚੱਲਦਾ ਵਾ। ਪਰ ਜਿਹੜੀ ਬਾਰ-ਬਾਰ ਤੁਸੀਂ ਦੋ ਵਾਰ ਗੱਲ ਕਹੀ, ਮੈਨੂੰ ਇਹ ਬੜੀ ਚੁਭਦੀ ਹੈ ਵੀ ਸ਼ਿਵ ਸੈਨਾ ਸੁੱਤੀ ਪਈ ਸੀ। ਸ਼ਿਵ ਸੈਨਾ ਸੁੱਤੀ ਨਹੀਂ ਪਈ ਸੀ, ਅਸੀਂ ਸਾਇਲੈਂਟ ਸੇਵਾ ਕਰਦੇ ਸੀਗੇ।
ਸਰ, ਇਹ ਸ਼ਿਵ ਸੈਨਾ ਦੇ ਬੈਨਰ ਥੱਲੇ ਕਿੰਨੀਆਂ ਟੁਕੜੀਆਂ ਕੰਮ ਕਰ ਰਹੀਆਂ ਨੇ? ਜਿਹੜੀਆਂ ਬਾਕੀ ਜਿਹੜੇ ਕਹਿੰਦੇ ਉਹ ਬਿਆਨਬਾਜ਼ੀ ਕਰਦੇ ਆ, ਇੱਕ ਭੜਕਾਊ ਬਿਆਨ ਕਰਦੇ ਆ, ਉਹਨਾਂ ਨੂੰ ਰੋਕੋਗੇ ਤੁਸੀਂ?
ਬਿਲਕੁਲ, ਸਾਡੀ ਇਹ ਭਰਪੂਰ ਕੋਸ਼ਿਸ਼ ਹੈ, ਅਸੀਂ ਲੱਗੇ ਵੀ ਹੋਏ ਹਾਂ ਕਿ ਕਿਉਂਕਿ ਜਿਹੜੀਆਂ ਸ਼ਿਵ ਸੈਨਾ ਸਾਰੀਆਂ ਜਿਹੜੀਆਂ ਗਈਆਂ, ਉਹ ਸਾਰਾ ਭੀਸ਼ਮ ਪਿਤਾਮਾ ਜਿਹੜਾ ਆਪਣਾ ਸ਼ੁਰੂਆਤ ਆ, ਉਹ ਜਿਹੜਾ ਗੁਰੂ ਆ, ਉਹ ਸ਼੍ਰੀ ਜਗਦੀਸ਼ ਟਾਂਗੜੀ ਨੂੰ ਮੰਨਦੇ ਆ ਕਿ ਸਭ ਤੋਂ ਪਹਿਲਾਂ ਜਗਦੀਸ਼ ਟਾਂਗੜੀ ਸੀ, ਉਹਨਾਂ ਨੇ ਸ਼ਿਵ ਸੈਨਾ ਦੀ ਜਿਹੜੀ ਹੈਗੀ ਨੀਂਹ ਰੱਖੀ, ਉਹੀ ਜਨਮਦਾਤਾ ਹੈ ਸ਼ਿਵ ਸੈਨਾ ਦਾ। ਚਾਹੇ ਕੋਈ ਵੀ ਸ਼ਿਵ ਸੈਨਾ ਹੋ, ਉਹ ਸਭ ਇਸ ਗੱਲ ਨੂੰ ਮੰਨਦੀਆਂ।
ਅੱਜ ਕੱਲ ਦੇ ਸ਼ਿਵ ਸੈਨਿਕ ਸਰ ਬੰਦ ਕਮਰੇ 'ਚ ਬਹਿ ਕੇ ਬਸ ਲਾਈਵ ਤੇ ਹੋ ਕੇ ਭੜਕਾਊ ਬਿਆਨ ਕਰਦੇ ਬਸ।
ਦੇਖੋ, ਆਪਣੀ ਆਪਣੀ ਸੋਚ ਆ, ਲੇਕਿਨ ਕਈ ਬੰਦੇ ਜਿਹੜੇ ਆ ਮੁੱਦੇ ਤੋਂ ਭਟਕ ਚੁੱਕੇ ਆ। ਅਸੀਂ ਔਰ ਭਟਕੇ ਹੋਏ ਮੁੱਦਿਆਂ ਤੋਂ ਉਹਨਾਂ ਨੂੰ ਸਹੀ ਰਾਹ ਤੇ ਲਿਆਉਣਾ ਜਾਂ ਸਹੀ ਰੂਪਰੇਖਾ ਦੇਣਾ ਸਾਡਾ ਸੁਜੈਸ਼ਨ ਆ। ਅਸੀਂ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹ ਕੋਸ਼ਿਸ਼ ਸਾਡੀ ਜਾਰੀ ਰਹੂਗੀ ਕਿ ਉਹਨਾਂ ਨੂੰ ਅਸੀਂ ਕਹੀਏ ਵੀ ਪਬਲਿਕ ਦੇ ਵਿੱਚ ਉਤਰੋ, ਪਬਲਿਕ ਦੇ ਜਿਹੜੇ ਮੁੱਦੇ ਉਠਾਓ ਤਾਂ ਕਿ ਪਬਲਿਕ ਸਾਡੇ ਨਾਲ ਜੁੜੇ, ਪਬਲਿਕ ਦੇ ਵਿੱਚ ਕੰਮ ਕਰੋ, ਪਬਲਿਕ ਸਾਡੀ ਜੈ ਜੈਕਾਰ ਕਰੇ। ਆਪਣੇ ਆਪ ਨੂੰ ਸ਼ੇਰੇ ਹਿੰਦ ਜਾਂ ਸ਼ੇਰੇ ਪੰਜਾਬ ਜਾਂ ਹਿੰਦੂ ਹਿਰਦੇ ਸਮਰਾਟ ਕਹਾਉਣ ਨਾਲ ਤੁਸੀਂ ਨਹੀਂ ਬਣ ਸਕਦੇ। ਪਬਲਿਕ ਦੀ ਆਵਾਜ਼ ਹੀ ਉੱਠੇ ਕਿ ਹਾਂ, ਵਾਕਈ ਤੁਸੀਂ ਸ਼ੇਰ ਹੋ, ਪਬਲਿਕ ਸਾਨੂੰ ਮੰਨੇ। ਜੇ ਜਿਸ ਵੇਲੇ ਅਸੀਂ 84 85 ਦੇ ਵਿੱਚ ਲੋਕਾਂ ਦੇ ਪ੍ਰਤੀ ਕੰਮ ਕਰਦੇ ਸੀ, ਜਦੋਂ ਕਿਸੇ ਬਾਜ਼ਾਰ ਦੇ ਵਿੱਚ ਕੋਈ ਗੋਲੀ ਚੱਲ ਜਾਂਦੀ ਸੀ, ਅਸੀਂ ਜਾ ਕੇ ਲੋਕਾਂ ਨੂੰ ਸਹਿਯੋਗ ਕਰਦੇ ਸੀ। ਜੇ ਲੋਕ ਆਪਣਾ ਕਾਰੋਬਾਰ ਛੱਡ ਕੇ ਜਾ ਰਹੇ ਸੀ, ਉਹਨਾਂ ਨੂੰ ਇਹ ਸੀ ਸ਼ਿਵ ਸੈਨਾ ਸਾਡੀ ਪ੍ਰੋਟੈਕਸ਼ਨ ਕਰੇਗੀ। ਉਸ ਵੇਲੇ ਸਾਡੀ ਇੱਜ਼ਤ ਸੀ ਸ਼ਿਵ ਸੈਨਾ ਦੀ। ਲੇਕਿਨ ਅੱਜ ਜੋ ਇਹ ਕੰਮ ਹੋ ਰਿਹਾ, ਅਸੀਂ ਉਹਨਾਂ ਨੂੰ, ਆਪਣੇ ਸੱਜਣ ਮਿੱਤਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ ਪਿਆਰ ਨਾਲ ਵੀ, ਵੀ ਨਹੀਂ, ਆਪਣੇ ਮੁੱਦੇ ਤੋਂ ਨਾ ਭਟਕੋ, ਲੋਕਾਂ ਦੇ ਪ੍ਰਤੀ ਕੰਮ ਕਰੋ ਤਾਂ ਕਿ ਲੋਕ ਤੁਹਾਨੂੰ ਲੀਡਰ ਸਮਝਣ। ਤੁਸੀਂ ਆਪਣੇ ਆਪ ਸਵੈੰਭੂ ਬਣੇ ਹੋਏ ਲੀਡਰ ਨਾ ਬਣੋ। ਲੀਡਰ ਬਣਦਾ ਲੋਕਾਂ ਦੇ ਨਾਲ, ਲੋਕ ਕਹਿਣ ਦਾ ਲੀਡਰ ਹੈ। ਅਸੀਂ ਆਪਣੇ ਆਪ ਨੂੰ ਲੀਡਰ ਅਸੀਂ ਕਹਿਣ ਦੇ ਕਾਬਿਲ ਹੈਗੇ।
ਜੀ ਬਿਲਕੁਲ। ਵਿਨੋਦ ਜੈਨ ਜੀ, ਅੱਜ ਤੁਹਾਨੂੰ ਇੰਨਾ ਵੱਡਾ ਅਹੁਦਾ ਮਿਲਿਆ ਹੈ, ਤੁਹਾਨੂੰ ਲੱਗਦਾ ਹੈ ਕਿ ਇੰਨੀ ਸਾਰੀ ਜ਼ਿੰਮੇਵਾਰੀਆਂ ਦੇ ਵਿੱਚ ਤੁਸੀਂ ਆਹ ਜ਼ਿੰਮੇਵਾਰੀ ਬਖੂਬੀ ਨਿਭਾ ਸਕਦੇ ਹੋ?
ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਸ ਉਮੀਦ ਦੇ ਨਾਲ ਸਾਡੇ ਪ੍ਰਧਾਨ ਸੁਨੀਲ ਤਾਂਗੜੀ ਜੀ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਪੁਰਜ਼ੋਰ ਕੋਸ਼ਿਸ਼ ਕਰਕੇ ਅਸੀਂ ਉਹਨੂੰ ਜ਼ਰੂਰ ਕਾਮਯਾਬ ਹੋਵਾਂਗੇ ਤੇ ਜ਼ਿੰਮੇਵਾਰੀ ਬਿਲਕੁਲ ਨਿਭਾਵਾਂਗੇ, ਕਿਉਂਕਿ ਜੇ ਕੋਈ ਜ਼ਿੰਮੇਵਾਰੀ ਮਿਲ ਜਾਂਦੀ ਹੈ, ਉਹਨੂੰ ਨਿਭਾਉਣਾ ਵੀ ਚਾਹੀਦਾ, ਕਿਉਂਕਿ ਇਹ ਜਿਹੜੀ ਪਾਰਟੀ ਹੈ ਰਾਸ਼ਟਰਵਾਦੀ ਸ਼ਿਵ ਸੈਨਾ, ਇਹ ਕੋਈ ਅੱਜ ਦੀ ਪਾਰਟੀ ਨਹੀਂ। ਮੈਂ ਬਹੁਤ ਪੁਰਾਣਾ ਇਹਨਾਂ ਨਾਲ ਰਿਲੇਸ਼ਨ 'ਚ ਹੈਗਾ, ਘੱਟੋ 20, 25, 30 ਸਾਲ ਤੋਂ ਰਿਲੇਸ਼ਨ ਵਿੱਚ ਹਾਂ। ਮੈਨੂੰ ਪਤਾ ਹੈ ਚੰਗੇ ਕੰਮ ਕਰਦੀ ਹੈ, ਧਾਰਮਿਕ ਕੰਮ ਕਰਦੀ ਹੈ ਤੇ ਹਰ ਵਕਤ ਜਦੋਂ ਵੀ ਕਿਤੇ ਲੋੜ ਪੈਂਦੀ ਹੈ ਸਾਡੇ ਦੁਕਾਨਦਾਰਾਂ ਨੂੰ, ਗੁੜ ਮੰਡੀ, ਤਲਾਬ ਮੰਦਰ ਰੋਡ, ਸਾਬਣ ਬਾਜ਼ਾਰ, ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਕੋਈ ਅਫਸਰ ਆ ਕੇ ਤੰਗ ਕਰਦਾ, ਤਾਂ ਸਭ ਤੋਂ ਪਹਿਲਾਂ ਸੁਨੀਲ ਤਾਂਗੜੀ ਸਭ ਤੋਂ ਅੱਗੇ ਹੁੰਦੇ ਨੇ। ਇਸ ਕਰਕੇ ਜਿਹੜੀ ਇਹ ਚੁੱਪ ਕਰਕੇ ਨਹੀਂ ਬੈਠੀ, ਕੰਮ ਘੱਟ ਵੱਧ ਸਕਦਾ, ਲੇਕਿਨ ਰੈਗੂਲਰ ਕੰਮ ਹੋ ਰਿਹਾ, ਧਾਰਮਿਕ ਤੌਰ ਤੇ ਕੰਮ ਹੋ ਰਿਹਾ। ਜਾਂ ਹੁਣ ਪਲਾਨ ਬਣਾਇਆ ਜਾ ਰਿਹਾ ਕਿ ਅਸੀਂ ਰਾਜਨੀਤੀ ਲੋਕਾਂ ਨਾਲ ਵੀ ਰਾਜਨੀਤੀ ਵੀ ਕਰਨੀ ਹੈ, ਤਾਂ ਮੇਰੇ ਹਿਸਾਬ ਨਾਲ ਬਹੁਤ ਜਲਦੀ ਅਸੀਂ ਪੂਰੇ ਪੰਜਾਬ ਦੇ ਵਿੱਚ ਫੈਲ ਜਾਵਾਂਗੇ, ਕਿਉਂਕਿ ਲੋਕਾਂ ਨੂੰ ਪਤਾ ਇਹ ਵਧੀਆ ਕੰਮ ਕਰਦੇ ਨੇ। ਇਹਨਾਂ ਨੇ ਬਹੁਤ ਬੜੀਆਂ ਜੇਲ੍ਹਾਂ ਕੱਟੀਆਂ ਹੋਈਆਂ ਨੇ, ਬਹੁਤ ਬੰਦੇ ਸ਼ਹੀਦ ਹੋਏ ਨੇ। ਇਹ ਸ਼ਹੀਦਾਂ ਦੀ ਪਾਰਟੀ ਹੈ। ਇਹ ਕਰਕੇ 100% ਲੋਕ ਸਾਡੇ ਨਾਲ ਜੁੜਨਗੇ ਤੇ ਅਸੀਂ ਬਹੁਤ ਅੱਗੇ ਵਧਾਂਗੇ।
ਅਹੁਦਾ ਵੱਡਾ ਹੈ ਤੇ ਇਸ ਹਿਸਾਬ ਨਾਲ ਤੁਹਾਨੂੰ ਫਿਰ ਪ੍ਰੋਟੈਕਸ਼ਨ ਤਾਂ ਚਾਹੀਦੀ ਹੋਊਗੀ।
ਪ੍ਰੋਟੈਕਸ਼ਨ ਉਹਨਾਂ ਲੋਕਾਂ ਦੀ ਲੋੜ ਹੁੰਦੀ ਹੈ ਜਿਨ੍ਹਾਂ ਨੇ ਬੰਦ ਕਮਰੇ 'ਚ ਬੈਠ ਕੇ ਭੜਕਾਊ ਬਿਆਨ ਦੇਣੇ ਹੁੰਦੇ ਆ। ਅਸੀਂ ਪੰਜਾਬ ਏਕਤਾ ਦੀ ਗੱਲ ਕਰਦੇ ਹਾਂ। ਅਸੀਂ ਕਹਿੰਦੇ ਹਾਂ ਹਿੰਦੂ ਸਿੱਖ ਅਸੀਂ ਸਾਰੇ ਭਰਾ ਹਾਂ, ਅਸੀਂ ਅਲੱਗ-ਅਲੱਗ ਨਹੀਂ ਹੈ। ਸਾਨੂੰ ਇਹ ਪਾਰਟੀਆਂ ਅਲੱਗ-ਅਲੱਗ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਫਿਰ ਵੀ ਇਕੱਠੇ ਹਾਂ। ਤੇ ਜਿਹੜੇ 50-60 ਲੋਕ ਨੇ ਪੰਜਾਬ ਦੇ ਵਿੱਚ, ਜਿਹੜੇ ਚਾਹੇ ਉਹ ਪੰਜਾਬ ਦੇ ਵਿੱਚ ਖਾਲਿਸਤਾਨੀ ਨੇ, ਚਾਹੇ ਸਾਡੇ ਕੋਈ ਹਿੰਦੂ ਭਰਾ ਨੇ ਜਾਂ ਕੋਈ ਇਦਾਂ ਦੇ ਲੋਕ ਨੇ ਜਿਹੜੇ ਆਪਸ ਦੇ ਵਿੱਚ ਸ਼ਰਾਰਤੀ ਤੱਤਵ ਨੇ, ਜਿਹੜੇ ਸਾਨੂੰ ਲੜਾਉਣ ਦੀ ਕੋਸ਼ਿਸ਼ ਕਰਦੇ ਆ, ਅਸੀਂ ਉਹਨਾਂ ਨਾਲ ਡਟ ਕੇ ਮੁਕਾਬਲਾ ਕਰਨਾ ਪਏਗਾ। ਤਾਂ ਆਪਣੇ ਜਿਹੜਾ ਪੰਜਾਬ ਹੈ, ਰੰਗਲਾ ਪੰਜਾਬ ਤਾਂ ਹੀ ਬਣੇਗਾ ਜੇ ਅਸੀਂ ਉਹਨਾਂ ਲੋਕਾਂ ਦਾ ਮੂੰਹ ਬੰਦ ਕਰ ਸਕਾਂਗੇ, ਕਿਉਂਕਿ ਜਿਹੜੇ 50 ਲੋਕ ਨੇ, ਉਹਨਾਂ ਦੇ ਪਿੱਛੇ ਪਾਰਟੀਆਂ ਕੰਮ ਕਰਦੀਆਂ ਨੇ, ਉਹਨਾਂ ਨੂੰ ਸਪੋਰਟ ਕਰਦੀਆਂ ਨੇ ਤਾਂ ਕਿ ਲੜਦੇ ਰਹਿਣ ਤੇ ਸਾਨੂੰ ਕੋਈ ਸਵਾਲ ਨਾ ਕਰੇ। ਸਵਾਲ ਹੋਣਗੇ, ਜੇ ਟਾਈਮ ਹੋਇਆ ਸਵਾਲ ਹੋਣਗੇ। ਇਸ ਕਰਕੇ ਉਹ ਹਰ ਟਾਈਮ ਸਾਡੇ ਵਿੱਚ ਲੜਾਈ ਝਗੜਾ ਕਰਾਈ ਰੱਖਦੇ ਆ।
ਹੁਣ ਆਉਣ ਵਾਲੇ ਸਮੇਂ 'ਚ ਜਿਹੜੀਆਂ ਚੋਣਾਂ ਦਾ ਸਮਾਂ ਆਊਗਾ, ਉਸ ਵੇਲੇ ਕਿਹੜਾ ਮਕਸਦ ਹੋਊਗਾ, ਇਸ ਪਾਰਟੀ ਦਾ ਮਿਸ਼ਨ ਕੀ ਹੋਊਗਾ?
ਦੇਖੋ, ਇਹਦੇ ਵਿੱਚ ਜਿਹੜੇ ਰਾਜਨੀਤੀ ਦੀ ਗੱਲ ਹੈ, ਚੋਣਾਂ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜਿਵੇਂ ਵੀ ਸਾਡੇ ਪ੍ਰਧਾਨ ਜੀ ਇਹਦੇ ਬਾਰੇ ਪਲਾਨ ਬਣਾਉਣਗੇ, ਅਸੀਂ ਉਹਨਾਂ ਦੇ ਜੋ ਸਾਨੂੰ ਨਿਰਦੇਸ਼ ਦੇਣਗੇ ਉਹਦੇ ਮੁਤਾਬਕ ਕੰਮ ਕਰਾਂਗੇ। ਉਸ ਹਿਸਾਬ ਨਾਲ ਹੀ ਪਲਾਨ ਬਣਾਵਾਂਗੇ ਕਿੱਦਾਂ ਕੰਮ ਕਰਨਾ। ਪਰ ਇੱਕ ਚੀਜ਼ ਦੀ ਗੱਲ ਤਾਂ ਜ਼ਰੂਰ ਹੈ, ਇਹ ਜਿਵੇਂ ਅਸੀਂ ਹੁਣ ਬੜੇ ਜ਼ੋਰ ਸ਼ੋਰ ਦੇ ਨਾਲ ਕੰਮ ਕਰਨ ਲੱਗੇ ਹਾਂ, ਪੰਜਾਬ ਦੇ ਦਿਨ ਬਹੁਤ ਘੱਟ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਪੰਜਾਬੀ ਨੇ, ਉਹ ਸਾਡੇ ਨਾਲ ਰਲਣਗੇ, ਸਾਡੇ ਨਾਲ ਇਕੱਠੇ ਹੋਣਗੇ, ਕਿ ਅਸੀਂ ਕੰਮ ਹੀ ਇੱਦਾਂ ਦੇ ਕਰਨਾ ਚਾਹੁੰਦੇ ਹਾਂ ਜੇ ਪੰਜਾਬ ਦੇ ਲੋਕਾਂ ਨੂੰ ਜ਼ਰੂਰਤ ਹੈ। ਇਸ ਕਰਕੇ ਮੈਂ ਸਮਝਦਾ ਇਹ ਬਹੁਤ ਜਲਦੀ ਸਾਰੇ ਜਿਹੜੇ ਸੀਨੀਅਰ ਲੋਕ ਨੇ ਬੈਠ ਕੇ ਇੱਥੇ ਵਿਚਾਰ ਚਰਚਾ ਕਰਕੇ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਮਿਹਨਤ ਕਰਾਂਗੇ, ਲੋਕਾਂ ਨੂੰ ਦੱਸਾਂਗੇ ਸਾਡਾ ਮਤਲਬ ਕੀ ਹੈ, ਕਿ ਅੱਜ ਦੀ ਡੇਟ ਦੇ ਵਿੱਚ ਤਾਂ ਸ਼ਿਵ ਸੈਨਾ ਦਾ ਮਤਲਬ ਕੀ ਹੈ? ਗਨਮੈਨ ਲੈਣਾ। ਪਰ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸ਼ਿਵ ਸੈਨਾ ਦਾ ਮਤਲਬ ਗਨਮੈਨ ਲੈਣਾ ਨਹੀਂ ਹੈ, ਸਮਾਜ ਸੇਵਾ ਕਰਨਾ ਹੈ, ਪੰਜਾਬੀਆਂ ਨੂੰ ਇਕੱਠਾ ਕਰਨਾ ਹੈ, ਕਿਉਂਕਿ ਨਹੁੰ ਮਾਸ ਦਾ ਰਿਸ਼ਤਾ ਸਾਡਾ ਹੈ ਹਿੰਦੂ ਸਿੱਖ ਦਾ, ਇਹਨੂੰ ਕੋਈ ਤੋੜ ਨਹੀਂ ਸਕਦਾ।
ਕਾਂਗੜੀ ਸਰ, ਇੱਕ ਸਵਾਲ ਹੋਰ ਕਰਨਾ ਹੈ ਕਿ ਤੁਸੀਂ ਆਪਣੇ ਅੱਗੋਂ ਅਹੁਦੇਦਾਰ ਆਪਣੇ ਬੇਟੇ ਨੂੰ ਕਿਉਂ ਨਹੀਂ ਬਣਾਇਆ? ਤੁਸੀਂ ਜੈਨ ਸਾਹਿਬ ਨੂੰ ਕਿਉਂ ਚੁਣਿਆ?
ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੈ ਵੀ ਜੇ ਤੁਸੀਂ ਅਹੁਦਿਆਂ ਦੀ ਗੱਲ ਕਰਦੇ ਹੋ ਤੇ ਸਾਡੇ ਪ੍ਰਾਈਮ ਮਿਨਿਸਟਰ ਲਾਲ ਬਹਾਦਰ ਸ਼ਾਸਤਰੀ ਜੀ ਹਿੰਦੁਸਤਾਨ ਦੇ ਪ੍ਰਧਾਨ ਸੀ, ਪਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਲਿੱਤਾ, ਕਿਉਂਕਿ ਅਸੀਂ ਕਰਮ ਦੇਖਦੇ ਹਾਂ। ਜੇ ਮੇਰੇ ਬੱਚਿਆਂ ਦਾ ਕੋਈ ਬਹੁਤਾ ਕਰਮ ਨਹੀਂ ਹੈ ਤੇ ਕੋਈ ਗੱਲ ਨਹੀਂ, ਪਿੱਛੇ ਵੀ ਜਦ ਉਹ ਮਹਿਸੂਸ ਹੋਊਗਾ ਵੀ ਉਹ ਕੰਮ ਕਰਨਾ ਚਾਹੁੰਦੇ ਨੇ ਤੇ ਫਿਰ ਜਿਹੜਾ ਕੰਮ ਕਰੂਗਾ ਤੇ ਉਹਨੂੰ ਅਹੁਦਾ ਵੀ ਮਿਲਿਆ ਜਾਊਗਾ।
ਮਤਲਬ ਤੁਹਾਨੂੰ ਲੱਗ ਰਿਹਾ ਕਿ ਵਿਨੋਦ ਜੈਨ ਜੀ ਪੂਰੇ ਸਮਾਜ ਦੇ ਵਿੱਚ ਐਕਟਿਵ ਨੇ, ਤਾਂ ਕਰਕੇ ਇਹ ਅਹੁਦਾ ਉਹਨਾਂ ਨੂੰ ਦਿੱਤਾ ਹੈ?
ਬਿਲਕੁਲ ਬਿਲਕੁਲ, ਇਹ ਸੱਚ ਹੈ, ਕਿਉਂਕਿ ਐਕਟਿਵ ਹੈ ਵੀ ਉਹਨਾਂ ਨੂੰ ਕੰਮ ਦਾ ਉਹਨਾਂ ਨੂੰ ਸ਼ੌਕ ਹੈ ਔਰ ਜੋਸ਼ ਹੈ, ਇਸ ਕਰਕੇ ਉਹਨਾਂ ਨੂੰ ਅਹੁਦਾ ਦਿੱਤਾ।
ਸਰ, ਇੱਕ ਜਾਂਦੇ ਜਾਂਦੇ ਪੁੱਛਣਾ ਚਾਹੁੰਦੇ ਕਿ ਵਿਜ਼ਨ ਕੀ ਹੈ ਪਾਰਟੀ ਦਾ ਆਉਣ ਵਾਲੇ ਸਮੇਂ ਦੇ ਵਿੱਚ, ਸਮਾਜ ਲਈ, ਪੰਜਾਬ ਲਈ ਕੀ ਕਰਨਾ ਚਾਹੁੰਦੇ, ਮੇਨ ਮੁੱਦਾ?
ਵਿਜ਼ਨ ਤਾਂ ਪੰਜਾਬ ਲਈ ਮੈਂ ਤੁਹਾਨੂੰ ਇੱਕ ਬੜੀ ਛੋਟੀ ਜਿਹੀ ਗੱਲ, 100 ਗੱਲਾਂ ਦੀ ਇੱਕ ਗੱਲ ਦੱਸੀ ਹੈ ਵੀ ਸਾਡਾ ਵਿਜ਼ਨ ਇੱਕੋ ਹੀ ਹੈ ਵੀ ਪੰਜਾਬ ਪੰਜਾਬੀਅਤ ਦਾ ਹੈ, ਇਹਦੇ 'ਚ ਹਿੰਦੂ ਸਿੱਖ ਦਾ ਕੋਈ ਸਵਾਲ ਨਹੀਂ। ਹਿੰਦੂ ਸਿੱਖ ਦੇ ਕੰਮ ਲਈ ਵੀ ਜਿਹੜਾ ਵੀ ਕੰਮ ਕਰਨਾ ਪਿਆ, ਉਹ ਅਸੀਂ ਕਰਾਂਗੇ।
ਠੀਕ। ਜਿਹੜੀ ਬਾਕੀ ਸ਼ਿਵ ਸੈਨਾ ਦੀਆਂ ਪਾਰਟੀਆਂ ਜਿਹੜੀਆਂ ਭੜਕਾਊ ਬਿਆਨ ਦਿੰਦੀਆਂ, ਉਹਨਾਂ ਨਾਲ ਕੋਲੈਬ ਕਰਕੇ ਤੁਸੀਂ ਰੋਕਣ ਦੀ ਕੋਸ਼ਿਸ਼ ਕਰੋਗੇ ਉਹਨਾਂ ਨੂੰ?
ਇਹ ਤੁਹਾਨੂੰ ਪਹਿਲਾਂ ਸਾਡੇ ਅਸ਼ੋਕ ਦਿਓੜਾ ਜੀ ਨੇ ਵੀ ਦੱਸਿਆ ਹੈ ਵੀ ਸਾਡੀ ਹਰ ਮੁਮਕਿਨ ਕੋਸ਼ਿਸ਼ ਹੈ ਵੀ ਜਿਹੜੀਆਂ ਵੀ ਪਾਰਟੀਆਂ ਵੀ ਅਸੀਂ ਉਹਨਾਂ ਨੂੰ ਬਿਠਾ ਕੇ ਕਨਵਿੰਸ ਕੀਤਾ ਜਾ ਸਕੀਏ ਵੀ ਇੱਕ ਪਲੇਟਫਾਰਮ ਤਿਆਰ ਕਰੋ, ਵੀ ਅਸੀਂ ਰੋਜ਼ ਰੌਲਾ ਪਾਉਂਦੇ ਹਾਂ ਵੀ ਹਿੰਦੂ ਸਾਡਾ ਚੀਫ ਮਿਨਿਸਟਰ ਚਾਹੀਦਾ ਹੈ, ਫਲਾਂ ਚਾਹੀਦਾ ਹੈ। ਇਸ ਕਰਕੇ ਸਾਡੀ ਕੋਸ਼ਿਸ਼ ਹੈ ਵੀ ਸਭ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਈਏ। ਜੇ ਪਲੇਟਫਾਰਮ ਸਾਡਾ ਤਿਆਰ ਹੋ ਜਾਏਗਾ, ਫਿਰ ਅਸੀਂ ਇਲੈਕਸ਼ਨ।
ਤੁਹਾਨੂੰ ਲੱਗਦਾ ਕਿ ਬਾਕੀ ਸ਼ਿਵ ਸੈਨਾ ਵਾਂਗੂ ਜਿਵੇਂ ਇੱਕ ਨਾਰਾ ਲਾਇਆ ਜਾਂਦਾ ਕਿ ਹਿੰਦੂ ਖਤਰੇ 'ਚ ਹੈ, ਤੁਹਾਨੂੰ ਵੀ ਲੱਗਦਾ ਹਿੰਦੂ ਖਤਰੇ 'ਚ ਹੈ?
ਨਹੀਂ, ਮੈਂ ਬਿਲਕੁਲ ਨਹੀਂ ਕਹਿੰਦਾ ਵੀ ਹਿੰਦੂ ਖਤਰੇ 'ਚ ਹੈ।
ਅੱਜ ਖਤਰੇ 'ਚ ਆ, ਨਾ ਕੱਲ੍ਹ ਸੀ, ਨਾ ਪਹਿਲਾਂ ਸੀ, ਨਾ ਆਉਣ ਵਾਲੇ ਸਮੇਂ 'ਚ ਹੋਏਗਾ, ਕਿਉਂਕਿ ਹਿੰਦੂ ਇੰਨਾ ਸਕਸ਼ਮ ਹੈ ਕਿ ਆਪਣਾ ਜਿਹੜਾ ਅਸੀਂ ਇੱਕ ਨਾਅਰਾ ਦਿੱਤਾ ਸੀ, "ਸ਼ਿਵ ਸ਼ਕਤੀ ਕਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕਰਾਂਗੇ।" ਕੋਈ ਧਰਮ, ਕੋਈ ਕੌਮ ਕਦੇ ਖਤਰੇ 'ਚ ਨਹੀਂ ਹੁੰਦੀ। ਜੇ ਕਿਸੇ ਵੇਲੇ ਉਹਨਾਂ ਤੁਸੀਂ ਸੁਣਿਆ ਹੋਣਾ ਵੀ ਪੰਥ ਖਤਰੇ 'ਚ ਆ, ਅਕਾਲੀਆਂ ਦਾ ਨਾਅਰਾ ਨਹੀਂ, ਪੰਥ ਖਤਰੇ 'ਚ ਆ। ਅਸੀਂ ਉਸ ਨਾਅਰੇ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਕਿ ਹਿੰਦੂ ਖਤਰੇ 'ਚ ਆ। ਹਿੰਦੂ ਬਿਲਕੁਲ ਖਤਰੇ 'ਚ ਨਹੀਂ, ਹਿੰਦੂ ਹਰ ਤਰ੍ਹਾਂ ਦਾ ਮੁਕਾਬਲਾ ਕਰਨ ਵਿੱਚ ਸક્ષਮ ਆ। ਔਰ ਸਾਡੀ ਪ੍ਰਾਇਓਰਟੀ ਅੱਜ ਜਿਹੜੇ ਆ ਗਊਆਂ ਦਾ ਜਿਹੜਾ ਹੈਗਾ ਤਿਰਸਕਾਰ ਹੋ ਰਿਹਾ, ਸਰਕਾਰ ਕਾਊ ਸੈਸ ਲੈਂਦੀ ਆ, ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਡੀਸੀ ਸਾਹਿਬਾਨ ਕੋਲੇ ਜਾਵਾਂਗੇ, ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਕਿ ਜਿਹੜਾ ਕਾਊ ਸੈਸ ਆ ਉਹ ਗਾਂ ਦੇ ਉੱਤੇ ਹੀ ਲੱਗੇ, ਉਹਨਾਂ ਦੀ ਸਾਂਭ ਸੰਭਾਈ ਉੱਤੇ ਲੱਗੇ, ਕਿਉਂਕਿ ਐਕਸੀਡੈਂਟ ਦਾ ਘਰ ਬਣਦੇ ਆ। ਜਿੰਨਿਆਂ ਵੀ ਮਵੇਸ਼ੀ ਤੁਰੇ ਫਿਰਦੇ ਆ, ਉਹਨਾਂ ਨੂੰ ਜਿਹੜੇ ਹੈਗੇ ਆ ਅਲੱਗ-ਅਲੱਗ ਗਊਸ਼ਾਲਾ ਬਣਾਈਆਂ ਜਾਣ, ਉਸ ਸਾਂਭ ਸੰਭਾਲ ਕੇ ਰੱਖਿਆ ਜਾਵੇ। ਜੇ ਸਾਡੀ ਉਸ ਦੇ ਮੰਗ ਦੇ ਉੱਤੇ ਕੋਈ ਨਾ ਉਤਰੂਗਾ ਤੇ ਫਿਰ ਕੋਰਟ ਪਈ ਆ, ਹਾਈ ਕੋਰਟ ਜਾਵਾਂਗੇ। ਲੇਕਿਨ ਕਾਊ ਸੈਸ ਦਾ ਜਿਹੜਾ ਦੁਰਉਪਯੋਗ ਹੋ ਰਿਹਾ, ਉਹਨੂੰ ਅਸੀਂ ਜ਼ਰੂਰ ਰੋਕਣ ਦੇ ਵਿੱਚ ਆਪਣੀ ਜਿਹੜੀ ਆ ਤਾਕਤ ਲਾਵਾਂਗੇ।
ਮਿਹਰਬਾਨੀ ਬਹੁਤ ਬਹੁਤ ਸਰ, ਸ਼ੁਕਰੀਆ ਬਹੁਤ ਬਹੁਤ, ਸਾਰਿਆਂ ਦਾ ਧੰਨਵਾਦ ਸਮਾਂ ਦੇਣ ਲਈ। ਸੋ ਇਹ ਸਨ ਵਿਨੋਦ ਜੈਨ ਜੀ, ਜਿਨ੍ਹਾਂ ਨੂੰ ਇੱਕ ਨਵਾਂ ਅਹੁਦਾ ਮਿਲਿਆ, ਨਵੇਂ ਅਹੁਦੇ ਦੇ ਨਾਲ ਨਵੀਂ ਜਿਹੜੀ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ। ਸੋ ਦੇਖਣਾ ਇਹ ਹੈ ਕਿ ਇਹ ਆਪਣੀ ਜ਼ਿੰਮੇਵਾਰੀ ਨੂੰ ਕਿੰਨਾ ਕੁ ਬਖੂਬੀ ਨਿਭਾਉਂਦੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ, ਫਿਰ ਇਹ ਸਾਰਾ ਬਿਲਕੁਲ ਕਲੀਅਰ ਹੋ ਜਾਏਗਾ ਕਿ ਵਿਨੋਦ ਜੈਨ ਦੀ ਕਾਰਗੁਜ਼ਾਰੀ ਕੀ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਪਾਰਟੀ ਦਾ ਨੁਮਾਇੰਦਾ ਜ਼ਰੂਰ ਉਤਾਰਾਂਗੇ। ਆਉਣ ਵਾਲਾ ਸਮਾਂ ਹੀ ਇਹ ਡਿਸਾਈਡ ਕਰੇਗਾ ਕਿ ਇਹ ਪਾਰਟੀ ਕਿੰਨਾ ਕੁ ਰੰਗ ਲਿਆਂਦੀ ਹੈ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ।